AC ਤੇ ਵੀ ਸਾਡੀ ਸਕੀਮ ਹੈਗੀ ਹੈ। AC ਨੂੰ ਵੀ ਤੁਸੀਂ ਚਾਰ ਸੌ ਨੜਿੰਨਵੇਂ ਰੁਪਏ ਦੇ ਕੇ ਸਾਡੇ ਕੋਲ ਕੋਈ ਵੀ AC ਲੈ ਸਕਦੇ ਹੋ ਆਸਾਨ ਕਿਸ਼ਤਾਂ ਤੇ, ਉਹ ਵੀ ਜ਼ੀਰੋ ਪਰਸੈਂਟ ਵਿਆਜ ਦੇ ਉੱਪਰ, ਕੋਈ ਵਿਆਜ ਨਹੀਂ।
ਹੂੰ ਚਾਰ ਸੌ ਨੜਿਨਵੇਂ ਰੁਪਏ 'ਚ, ਮਤਲਬ ਕਿ ਪੰਜ ਸੌ ਰੁਪਏ 'ਚ ਲਾ ਲਓ, ਪੰਜ ਸੌ ਰੁਪਏ ਦਿਓ, ਏਸੀ ਆਪਣੇ ਘਰ ਲੈ ਜਾਓ,
ਹਾਂਜੀ, ਪੰਜ ਸੌ ਏਸੀ ਤੁਹਾਡੇ ਘਰ ਲੱਗ ਜਾਏਗਾ ਪੰਜ ਸੌ ਰੁਪਏ ਦੇ ਕੇ, ਨਾਲੇ ਗੱਡੀ ਜਿੱਤਣ ਦਾ ਆਫਰ ਜਿਹੜਾ ਹੈਗਾ ਮਿਲੇਗਾ।
ਨਾਲ ਗੱਡੀ ਜਿੱਤਣ ਦਾ ਆਫਰ, ਹੂੰ
ਮਤਲਬ ਇਹ ਜਿਹੜੀ ਦੀਵਾਲੀ ਹੈਗੀ, ਬੰਪਰ ਦੀਵਾਲੀ ਅਸੀਂ ਮਨਾ ਰਹੇ ਹਾਂ।
ਹਾਂ, ਮਤਲਬ ਕਿ ਜਿਹੜੇ ਘਰ ਗੱਡੀ ਵੀ ਨਹੀਂ ਤਾਂ ਉਹ ਬੰਦਾ ਗੱਡੀ ਵਾਲਾ ਸੁਪਨਾ ਉਹਦਾ ਪੂਰਾ ਹੋ ਸਕਦਾ ਹੈ।
ਤੇ ਹਾਂਜੀ, ਆਫਰਾਂ ਅਸੀਂ ਪਹਿਲਾਂ ਵੀ ਬਹੁਤ ਲਗਾਉਂਦੇ ਹਾਂ ਹਰ ਦੀਵਾਲੀ 'ਤੇ, ਪਰ ਇਹ ਆਫਰ ਅਸੀਂ ਇਸ ਵਾਰ ਬਹੁਤ ਮਤਲਬ ਬੜੀ ਆਫਰ ਲਗਾਈ ਹੈ ਅਤੇ ਇਹਦੇ ਨਾਲ ਸਾਨੂੰ ਲੋਕਾਂ ਦਾ ਪਿਆਰ ਵੀ ਬਹੁਤ ਮਿਲ ਰਿਹਾ, ਬਹੁਤ ਅੱਛਾ ਰਿਜ਼ਲਟ ਸਾਨੂੰ ਮਿਲਿਆ, ਕਿਉਂਕਿ ਅਸੀਂ ਸਤਾਰਾਂ ਤਰੀਕ ਨੂੰ ਲਾਂਚ ਕੀਤੀ ਸੀਗੀ ਆਫਰ ਇਹ, ਅਤੇ ਅੱਜ ਵੀਹ ਤਰੀਕ ਹੋਈ ਹੈ।
ਹੂੰ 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 ਹਾਂ ਹੂੰ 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 ਹਾਂਜੀ
ਤਿੰਨ ਦਿਨ ਦੇ ਅੰਦਰ ਹੀ ਅਸੀਂ ਬਹੁਤ ਸਾਰੇ ਆਫਰ ਜਿਹੜੇ ਲੋਕਾਂ ਨੂੰ ਵੰਡ ਚੁੱਕੇ ਹਾਂ।
ਹੂੰ
ਮੈਂ ਤੁਹਾਨੂੰ ਇੱਕ ਆਪਣਾ ਜਿਹੜਾ ਸਾਡਾ ਲੱਕੀ ਡਰੋਅ ਦਾ ਡੱਬਾ ਹੈਗਾ, ਕੂਪਨ ਲਗਾਉਂਦੇ ਹਾਂ, ਉਹ ਵੀ ਤੁਹਾਨੂੰ ਦਿਖਾਊਂਗਾ।
ਹਾਂ ਹਾਂ ਹਾਂਜੀ
ਉਹ ਤੁਸੀਂ ਦੇਖੋ, ਸਾਡੇ ਕੋਲ ਹੁਣੀ ਨਾਲ ਭਰਨਾ ਸ਼ੁਰੂ ਹੋ ਗਿਆ।
ਸ਼ੁਰੂ ਹੋ ਗਿਆ।
ਮਤਲਬ ਲੋਕਾਂ ਨੂੰ ਬਹੁਤ ਅਟਰੈਕਟ ਕਰ ਰਹੀ ਹੈ ਆਫਰ, ਬਹੁਤ ਵਧੀਆ ਲੱਗ ਰਹੀ ਹੈ।
ਇਹ ਕਦੋਂ ਤੱਕ ਹੈ ਵੈਸੇ ਆਫਰ ਤੁਹਾਡੀ, ਥੋੜ੍ਹਾ ਦਰਸ਼ਕਾਂ ਨੂੰ ਦੱਸ ਵੀ ਦਿਓ।
ਇਹ ਆਫਰ ਦੀਵਾਲੀ ਤੱਕ ਅਸੀਂ ਚਲਾਵਾਂਗੇ ਜੀ।
ਦੀਵਾਲੀ ਤੱਕ ਚਲਾਓ।